ਆਪਣੇ ਸਾਰਿਆਂ ਨੂੰ ਪਤਾ ਹੈ, ਪਿੰਡ ਮੰਧੀਰ ਗਿੱਦੜਬਾਹਾ, ਹਲਕਾ ਗਿੱਦੜਬਾਹਾ, ਜਿਹੜੀ ਪੰਚਾਇਤੀ ਚੋਣ ਹੋਣੀ ਸੀਗੀ, ਸਾਰੇ ਬੰਦਿਆਂ ਦੇ ਪਹਿਲਾਂ ਪ੍ਰਵਾਨਗੀਆਂ ਦਿੱਤੀਆਂ ਗਈਆਂ, ਕਾਗਜ਼ ਜਮ੍ਹਾਂ ਕਰਵਾਏ ਗਏ। ਜਦੋਂ ਰਾਤ ਨੂੰ ਚੋਣ ਨਿਸ਼ਾਨ ਮਿਲਣੇ ਸੀਗੇ, ਡਿੰਪੀ ਢਿੱਲੋਂ ਨੇ ਆਮ ਆਦਮੀ ਪਾਰਟੀ ਦਾ ਨਾਮ ਵਰਤਦਿਆਂ ਹੋਇਆਂ, ਆਮ ਆਦਮੀ ਪਾਰਟੀ ਦੇ ਬੰਦੇ ਇਹ ਸੀਗੇ, ਆਹ ਵੀਰੂ ਆ ਬੀਤਾ ਬਾਈ ਖੜਾ, ਸਰਪੰਚ ਉੱਠਿਆ ਸੀਗਾ ਐਸਸੀ ਪਰਿਵਾਰ ਚੋਂ, ਆਹ ਵੀਰੂ ਵਰਗੇ ਖੜੇ ਆ, ਹੋਰ ਆ ਸਾਡਾ ਜਗਦੀਪ ਭੁੱਲਰ ਹੈ। ਕਿੰਨੇ ਬੰਦੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਗ ਜਿਨ੍ਹਾਂ ਨੇ ਪਾਰਟੀ ਖੜੀ ਕਰੀ ਸੀਗੀ ਤੇ ਕੱਲ ਆ ਕੇ ਪਾਰਟੀ ਤੇ ਕਬਜ਼ਾ ਕਰ ਲਿਆ ਦੂਜੇ ਬ- ਪਾਰਟੀ ਦੇ ਬੰਦਿਆਂ ਨੇ, ਅਕਾਲੀ ਦਲ ਦੇ ਬੰਦਿਆਂ ਨੇ, ਤੇ ਹੱਕ ਬਣਦਾ ਸੀ ਇਹਨਾਂ ਦਾ। ਚਲੋ ਅਸੀਂ ਕਾਂਗਰਸ ਨਾਲ ਸਹਿਮਤ ਰਹਿੰਦੇ ਹਾਂ, ਕਾਂਗਰਸ ਨਾਲ ਹੈਗੇ, ਸਾਡੇ ਦੋ ਚਾਰ ਬੰਦਿਆਂ ਦੇ ਕਾਗਜ਼ ਚੱਕ ਦਿੰਦੇ, ਹਾਲਾਂਕਿ ਹੱਕ ਤਾਂ ਸਾਨੂੰ ਵੀ ਵੋਟ ਪਾਉਣ ਦਾ ਸੀਗਾ ਤੇ ਇਲੈਕਸ਼ਨ ਲੜਨ ਦਾ ਸੀਗਾ, ਪਰ ਇਹਨਾਂ ਬੰਦਿਆਂ ਦਾ ਕੀ ਕਸੂਰ ਸੀ? ਇਹਨਾਂ ਨੇ ਕੱਲ ਪਿੰਡ 'ਚ ਤੁਰ ਕੇ ਵੋਟਾਂ ਆਖੀਆਂ, ਪਿੰਡ ਦੇ ਦੋ ਚਾਰ ਜਿਹੜੇ ਆ ਲੀਡਰ ਬਣ ਜਾਂਦੇ ਆ, ਉਹਨਾਂ ਨੇ ਪਿੰਡ ਦਾ ਭਾਈਚਾਰਾ ਖਰਾਬ ਕਰਿਆ। ਹੁਣ ਹਰ ਇੱਕ ਬੰਦੇ ਹਰ ਇੱਕ ਹਰ ਇੱਕ ਬੰਦੇ ਦੇ ਮਨ 'ਚ ਇਹ ਗੱਲ ਹੈ ਵੀ ਯਾਰ ਧੱਕਾ ਹੋਇਆ। ਇਹ ਸ਼ਰੇਆਮ ਹੈ ਕਿ ਸਾਰੇ ਪਿੰਡ ਦੇ ਕਾਗਜ਼ ਰੱਦ ਕਰ ਦਿੱਤੇ ਗਏ, ਆਪਦੀ ਪਾਰਟੀ ਦੇ ਨਹੀਂ, ਆਪਦੇ ਚਹੇਤੇ ਬੰਦੇ ਜਿਹੜੇ ਨਾਲ ਨਜ਼ਦੀਕੀ ਸੀਗੇ ਉਹਨਾਂ ਨੂੰ ਚੱਕ ਕੇ ਮੈਂਬਰ ਤੇ ਸਰਪੰਚ ਬਣਾ ਦਿੱਤਾ। ਇਹਨੂੰ ਲੋਕ ਕਾਵਾਂ ਵਾਲੀ ਪੰਚਾਇਤ ਬੋਲਦੇ ਆ ਬਾਈ। ਇਹ ਲੀਡਰਾਂ ਨਾਲ ਰਲ ਕੇ ਬਣੀ ਆ ਇਹ ਪੰਚਾਇਤ। ਆ ਸਾਡਾ ਸਾਰਾ ਪਿੰਡ ਖੜਾ ਹੈ। ਜੇਕਰ ਪਿੰਡ ਸਹਿਮਤ ਹੁੰਦਾ ਤਾਂ ਇਹ ਸਹਿਮਤੀ ਨਾਲ ਸਰਪੰਚ ਬਣ ਜਾਂਦੇ, ਇੱਥੇ ਆਉਂਦੇ ਧਰਮਸ਼ਾਲਾ 'ਚ, ਤੁਹਾਨੂੰ ਹਾਂ ਵੋਟਾਂ ਨਾਲ ਸਰਪੰਚ ਬਣ ਜਾਂਦੇ। ਇਹ ਥੋੜਾ ਹੀ ਹੈ ਤੁਸੀਂ ਸਾਰਾ ਪਿੰਡ ਧੱਕ ਦੋ ਤੇ ਸਾਰੇ ਪਿੰਡ ਨੂੰ ਤੁਸੀਂ ਪਾਸੇ ਕਰਕੇ ਸਰਪੰਚ ਬਣ ਜਾਓ। ਸਰਪੰਚੀ ਕਰਨੀ ਕਿਹਦੇ ਵਾਸਤੇ ਆ? ਲੋਕਾਂ ਵਾਸਤੇ ਕਰਨੀ ਹੈ, ਲੋਕਾਂ ਦੇ ਭਲੇ ਵਾਸਤੇ। ਤੇ ਤੁਸੀਂ ਬਣਨ ਤੋਂ ਪਹਿਲਾਂ ਹੀ ਲੋਕ ਤਾਂ ਇੱਥੇ ਇਕੱਠੇ ਕਰਤੇ। ਕੱਲਾ ਹਾਂ ਚੋਣ ਚੋਣ ਨਿਸ਼ਾਨ ਇੱ- ਇੱਧਰ ਇਹਦੇ ਨਾਲ ਬਾਈ ਪਿੰਡ ਦਾ ਭਲਾ ਨਹੀਂ ਹੁੰਦਾਗਾ। ਹਾਂ, ਉਹ ਹਾਰ ਤਾਂ ਹਾਰ ਜੇ ਤਾਂ ਗੱਲ ਵੱਖਰੀ ਆ।
ਮੈਂ ਜਿਹੜੇ ਬੰਨ ਦੇ ਦੋ ਸੀਗੇ ਬੰਦੇ, ਉਹ ਤਾਂ ਰਹਿ ਗਏ, ਜਿਹੜੇ ਬੰਨ ਦੇ ਨਹੀਂ ਸੀਗੇ ਉਹ ਬੰਦੇ ਬਣਾਏ ਗਏ ਧੱਕੇ ਨਾਲ ਇਹਨਾਂ ਨੇ।
ਜਿਹੜੇ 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 ਬੰਦਿਆਂ ਨੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ 'ਚ ਵਰਕ ਕਰਿਆ ਸੀਗਾ, ਉਹਨਾਂ ਬੰਦਿਆਂ ਦੇ ਕਾਗਜ਼ ਰੱਦ ਕਰਕੇ ਘਰੇ ਬਿਠਾ ਦਿੱਤਾ ਗਿਆ ਤੇ ਦੂਜੇ ਬੰਦੇ ਪਾਰਟੀ ਤੇ ਕਾਬਜ਼ ਕਰ ਦਿੱਤੇ ਗਏ ਆ। ਵੀਰੋ, ਇਹ ਪੰਚਾਇਤ ਨੂੰ ਆਪਣੀ ਕੋਈ ਪ੍ਰਵਾਨਗੀ ਨਹੀਂ। ਜੇ ਨਹੀਂ ਪ੍ਰਵਾਨਗੀ ਤਾਂ ਹੱਥ ਖੜੇ ਕਰੋ। ਨਹੀਂ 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 ਮਨਜ਼ੂਰ ਸਾਰੇ।
ਇਹ ਕਾਵਾਂ ਦੀ ਪੰਚਾਇਤ ਨਹੀਂ ਵਾ- ਪ੍ਰਮਾਣ ਬਈ ਓਏ।
ਇਹ ਇਹ ਪੰਚਾਇਤ ਬਾਈ ਸਾਡੇ ਇਹ ਬਾਈ ਇੱਕ ਗੱਲ ਹੋਰ ਹੈ, ਇਹ ਇੱਕ ਮਿੰਟ, ਇੱਕ ਮਿੰਟ ਬਾਈ, ਉਹ ਇੱਕ ਮਿੰਟ, ਇੱਕ ਮਿੰਟ ਚੁੱਪ ਕਰ ਜਾ। ਇੱਕ ਮਿੰਟ, ਇਹ ਪੰਚਾਇਤ ਪਿੰਡ ਮੁਦੀਰ ਨੂੰ ਪ੍ਰਵਾਨ ਨਹੀਂ ਗੀ। ਕਾਗਜ਼ਾਂ 'ਚ ਸਰਪੰਚ ਬਣ ਕੇ, ਕਾਗਜ਼ਾਂ 'ਚ ਮੈਂਬਰ ਬਣ ਕੇ ਬਣ ਜਾਣ, ਪਰ ਕਿਸੇ ਨੇ ਇਹਨਾਂ ਮੈਂਬਰਾਂ ਨੂੰ ਮੂੰਹ ਨਹੀਂ ਲਾਉਣਾ, ਕਿਸੇ ਨੇ ਇਹਨਾਂ ਦੀ ਝੇਪ ਨਹੀਂ ਕਰਨੀ। ਹੋ ਸਕੇ ਤਾਂ ਇਹਨਾਂ ਦਾ ਵਿਰੋਧਤਾ ਕਰਨੀ ਆਪਾਂ ਫੁੱਲ ਘਰੇ ਵੀ ਨਹੀਂ ਵਾੜਦੇ ਘਰੇ। ਹਾਂ ਸਰ, ਜੋ ਸਰਬਸੰਮਤੀ ਨਾਲ ਬਣਿਆ ਉਹ ਆਪਦੇ ਵਾਰਡਾਂ 'ਚ ਬਣਿਆ। ਕਿਸੇ ਕਿਸੇ ਵਾਰਡ ਦੀ ਸਰਬਸੰਮਤੀ ਹੋ ਗਈ, ਉਹ ਬਹੁਤ ਵੱਡੀ ਗੱਲ ਹੈ ਵੀ ਆਪਦੇ ਵਾਰਡ ਨੇ ਆਪਦਾ ਮੈਂਬਰ ਚੁਣ ਲਿਆ, ਚਲੋ ਕੰਮ ਨਿਬੜਿਆ। ਇਹ ਥੋੜ੍ਹਾ ਜਿਹਾ ਕਿ ਤੁਸੀਂ ਜਿਨ੍ਹਾਂ ਨੇ ਨਹੀਂ ਚੁਣਿਆ ਉਹਨੂੰ ਵੀ ਤੁਸੀਂ ਧੱਕੇ ਨਾਲ ਚੱਕ ਕੇ ਬਾਹਰ ਕਰ ਦਿਓ ਗੇਮ ਚੋਂ। ਤੇ ਆਹ ਬਾਈ ਵੀਰੂ ਹੋਰੀ ਆ, ਬਾਈ ਬੀਤੇ ਹੋਰੀ ਆ, ਆਪਦੇ
ਉਹ ਖੜਾ ਹੁਣ ਅੰਗਰੇਜ਼ਾਂ ਕਿੰਨੇ ਚਿਰ ਦਾ।
ਅੰਗਰੇਜ਼ ਯਾਰ, ਇਹਨਾਂ ਬੰਦਿਆਂ ਨੇ ਪਾਰਟੀ ਵਾਸਤੇ ਕੰਮ ਕਰਿਆ। ਹਾਂ, ਪਾਰਟੀਆਂ ਹੁੰਦੀਆਂ, ਅਕਾਲੀ ਆ, ਕਾਂਗਰਸੀ ਆ, ਆਮ ਆਦਮੀ ਪਾਰਟੀ।
ਕੋਈ ਵੀ ਹੈ ਯਾਰ ਪਾਰਟੀ।
ਇਹਨਾਂ ਬੰਦਿਆਂ ਨੇ ਇਹਨਾਂ ਬੰਦਿਆਂ ਨੇ ਇਹਨਾਂ ਬੰਦਿਆਂ ਨੇ ਆਪਦਾ ਪਾਰਟੀ ਦਾ ਵਰਕ ਕਰਿਆ, ਆਪਾਂ ਆਪਦਾ ਕਰਿਆ, ਪਰ ਨਾ ਇਹਨਾਂ ਨੇ ਕੋਈ ਧੱਕਾ ਕਰਿਆ, ਨਾ ਕਿਸੇ ਨੇ ਹੋਰ ਕਰਿਆ।
ਬਾਕੀ ਜਗਦੀਪ ਵਰਗੇ ਯਾਰ ਸਾਰੇ ਆ, ਬੀਤੇ ਹੋਰੀ ਵਿਚਾਰਿਆਂ ਨੇ, ਇਹਨਾਂ ਨੇ ਕੀਤਾ ਕੰਮ ਤਾਂ ਪਾਰਟੀ ਦੀ ਨੀਂਹ ਰੱਖੀ ਇਹਨੂੰ।
ਇਹ ਕੱਲ ਬਣੇ ਲੀਡਰਾਂ ਨੇ ਜਾ ਕੇ ਬੰਦੇ ਸਾਰੇ ਪਿੱਛੇ ਕਰਕੇ ਰੱਖਤੇ। ਇਹ ਪਰ ਪੰਚਾਇਤ ਬਾਈ ਕਿਸੇ ਨੂੰ ਪ੍ਰਵਾਨ ਨਹੀਂ ਗੀ। ਤੇ ਬਾਈ ਬੀਤੇ ਤੂੰ
ਬੋਲਣਾ ਚਾਹੁੰਦੇ ਤਾਂ ਬਾਈ ਬੋਲੋ, ਦੋ ਦੋ ਮਿੰਟ ਬੋਲੋ।
ਨੌ ਵਜੇ ਆਪਾਂ ਕਿੱਥੇ ਜਾਣਾ?
ਭਰਾਵੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ, ਮੈਨੂੰ ਸੱਦਦੇ ਹੁੰਦੇ ਸੀਗੇ ਕਿ ਸਾਡੇ ਘਰੇ ਆ, ਸਾਡੇ ਘਰੇ ਆ। ਮੈਂ ਆਖਿਆ ਵੀ ਮੈਂ ਨਹੀਂ ਆ ਸਕਦਾ, ਮੈਂ ਪਾਰਟੀ ਵਰਕਰ ਨੂੰ ਪੁੱਛ ਕੇ ਆਉਂਗਾ। ਇਹ ਪੰਚਾਇਤ ਸਾਨੂੰ ਤਾਂ ਮਨਜ਼ੂਰ ਨਹੀਂ ਪਈ, ਤੁਹਾਨੂੰ ਨਹੀਂ
ਪੱਤਰਕਾਰ ਆਪਦੇ ਹੈਗੇ ਆ ਬਾਈ।
ਆਪਾਂ ਨੂੰ ਜਮਾ ਨਹੀਂ ਮਨਜ਼ੂਰ ਬਾਈ।
ਕਿੱਥੇ ਕਿਸੇ ਬੰਦੇ ਨੂੰ
ਇਲੈਕਸ਼ਨ ਹੋਣਾ ਚਾਹੀਦਾ।
ਬਾਈ ਜੀ, ਮੇਰੀ ਸੁਣੋ ਗੱਲ, ਇਹ ਬੰਦਿਆਂ ਨੇ ਜਿੰਨਾ ਕਰਿਆ ਧੱਕਾ ਕਰਿਆ ਅੱਜ ਤੱਕ, ਮੇਰੇ ਤੇ ਪਰਚਾ ਵੀ ਪਾਇਆ ਇਹਨਾਂ ਨੇ, ਠੀਕ ਹੈ। ਮੈਂ ਵੀ ਆ, ਮੇਰੇ ਘਰ ਵਾਲੀ ਵੀ ਜੇਲ੍ਹ 'ਚ ਬੈਠੀ ਸੀਗੀ, ਅਸੀਂ ਤਾਂ ਵੀ ਨੀਵੀਂ ਨਹੀਂ ਪਾਈ। ਅਸੀਂ ਮੈਂਬਰ ਉੱਠੇ ਸੀਗੇ, ਇਹਨਾਂ ਨੂੰ ਪਤਾ ਸੀਗਾ ਵੀ ਉੱਠ ਖੜੇ, ਤਾਂ ਕਰਕੇ ਇਹਨਾਂ ਨੇ ਰੱਦ ਕਰਾਇਆ। ਸਾਨੂੰ ਪਰਸੋਂ ਚੌਥੇ ਦਾ ਹੀ ਪਤਾ ਸੀਗਾ ਇਹ ਚੀਜ਼ਾਂ ਦਾ। ਰਾਤ ਵੀ ਗਿਆਰਾਂ ਬਾਰਾਂ ਵਜੇ ਤੇ ਤੁਰੇ ਫਿਰੇ ਆ, ਠੀਕ। ਅਕਾਲੀ ਬੰਦਿਆਂ ਸਾਰਿਆਂ ਨੇ ਬਈ ਰਲ ਕੇ ਵਿੱਚ ਕਰਾਇਆ, ਠੀਕ ਹੈ। ਕੋਈ ਆਮ ਨਹੀਂ, ਕੋਈ ਸਾਰੇ ਰਲੇ ਮਿਲਿਆ। ਰਾਤ ਲਿਸਟ ਇਸੇ ਕਰਕੇ ਲੱਗੀ ਨਹੀਂ ਸੀਗੀ, ਸਾਰਾ ਦਿਨ ਇਸੇ ਕਰਕੇ ਬੈਠੇ ਰਹੇ ਉੱਥੇ ਬਈ, ਠੀਕ ਹੈ। ਇਹਨਾਂ ਦਾ ਇਹ ਕੰਮ ਹੈ ਨਹੀਂ ਬਈ ਜੇ ਆਪਾਂ ਨੂੰ ਮਨਜ਼ੂਰ ਨਹੀਂਗਾ, ਜਿਹਨੂੰ ਮਨਜ਼ੂਰ ਆ ਉਹ ਬੰਦਾ ਜਾ ਸਕਦਾ ਇਹਨਾਂ ਨਾਲ, ਕੋਈ ਚੱਕਰ ਨਹੀਂ। ਜਿਹੜੇ ਬੰਦੇ ਕੌਲੀ ਚਾਟਦੇ ਉਹਨਾਂ ਦੇ ਘਰੇ ਜਾ ਕੇ ਚੱਟਣਾ, ਨਾ ਅਸੀਂ ਉਹ ਘਰੇ ਵੜਨ ਦੇਣੇ ਆ ਤੇ ਨਾ ਅਸੀਂ ਆਪ ਦੇ ਘਰੇ ਉਹਨਾਂ ਦੇ ਜਾਣਾ ਕਿਸੇ।
ਇੱਕ ਗੱਲ ਹੈ ਹੋਰ ਆ ਵੀ ਕਿਸੇ ਨੂੰ ਕੋਈ ਕੰਮ ਹੈ, ਪੁਰਾਣੇ ਬੰਦੇ ਤੁਹਾਡੇ ਸਾਰਿਆਂ ਨਾਲ ਹੈ।
ਸਾਰਾ ਪਿੰਡ ਨਾਲ ਖੜੂਆ, ਸਾਰਾ ਪਿੰਡ ਖੜੂਆ। ਜੇ ਕਿਸੇ ਨੂੰ ਕੋਈ ਕੰਮ ਪੈਂਦਾ ਸਾਰਾ ਪਿੰਡ ਖੜੂਆ। ਹਾਂ,
ਆ ਬੀਤੇ ਹੋਰੀ ਖੜੇ ਆ ਸਰਪੰਚ ਦੇ ਤੇ ਜੰਗ ਬਾਈ ਖੜਾ ਹੈ, ਸਰਪੰਚ ਦੇ ਦਾਅਵੇਦਾਰ ਸੀਗਾ। ਜੇਕਰ ਕਿਸੇ ਬੰਦੇ ਦੇ ਮੁਸੀਬਤ ਪੈਂਦੀ ਹੈ ਤਾਂ ਸਾਰਿਆਂ ਨੇ ਇਕੱਠੇ ਹੋਣਾ। ਆਪਣੇ sarpanch ਇਹ ਹੈ, ਦੋ ਬੰਦੇ ਆਪਣੇ sarpanch ਹੈ, ਬੀਤਾ ਆਪਣਾ sarpanch ਹੈ, ਜੰਕ ਆਪਣਾ sarpanch ਹੈ, ਜਿਹੜਾ ਸੀਰਾ ਆਪਣਾ, ਕਲੋਨੀ ਵਾਲਾ ਆਪਣਾ, ਟਿੱਬੇ ਵਾਲੇ ਬੰਦੇ ਜਿਹੜੇ
ਜਿਹੜੇ ਪੰਜ ਰਹਿ ਗਏ, ਜਿਹੜੇ ਪੰਜ ਪੰਜ ਬੰਦਿਆਂ ਨੇ ਕਾਗਜ਼ ਭਰੇ
ਉਹ ਆਪਣੇ sarpanch ਹੈ, ਉਹਨਾਂ ਬੰਦਿਆਂ ਨੂੰ ਆਪਦਾ sarpanch ਮੰਨੋ। ਟਿੱਬੇ ਵਾਲੇ ਬੰਦੇ ਆਪਦਾ ਟਿੱਬੇ ਵਾਲੇ ਬੰਦੇ ਨੂੰ sarpanch ਮੰਨਣ, ਜੰਕ ਨੂੰ ਇਹ ਮੰਨਣ, ਇਹ ਬੀਤੇ ਬਾਈ ਨੂੰ ਇਹ ਆਪਦਾ ਆਮ ਆਦਮੀ sarpanch ਮੰਨਣ। ਉਹਨਾਂ ਕੋਲੇ ਜਾਣ ਦੀ ਲੋੜ ਨਹੀਂਗੀ। ਕੰਮ ਬੰਦਿਆਂ ਨਾਲ ਹੱਲ ਹੁੰਦਾ, ਪੰਚਾਇਤਾਂ ਨਾਲ ਨਹੀਂ
ਸਾਰੇ ਖੜਾ ਭੁੱਟੋ ਉੱਠਿਆ ਨਹੀਂ ਸੀਗਾ ਬੰਦਾ, ਨਹੀਂ ਭੁੱਟੋ ਯਾਰ।
ਸਾਰੇ ਬੰਦੇ sarpanch ਹੈ, ਦੁੱਖ ਦੇ ਸੁੱਖ ਦੇ ਕਿਸੇ ਨੂੰ ਮੁਸੀਬਤ ਪੈਂਦੀ ਹੈ, ਸਾਰੇ ਬੰਦੇ ਇਕੱਠੇ ਹੋ ਕੇ ਖੜੋ, ਕੋਈ ਕਿਸੇ ਦਾ ਡਰ ਨਹੀਂ, ਕਿਸੇ ਦੀ ਝੇਪ ਨਹੀਂ, ਸਾਰੇ ਨਾਲ ਤੁਰਾਂਗੇ।
ਇੱਕ ਬਾਈ ਇਹਨਾਂ ਨੂੰ ਜਾ ਕੇ ਪੁੱਛੋ, ਵਾਰਡ ਵਾਲੀ ਅੱਡੋ ਅੱਡੀ ਪੁੱਛੋ ਵੀ ਇਹ ਕਿੰਨੀਆਂ ਕਿੰਨੀਆਂ ਵੋਟਾਂ ਤੇ ਜਿੱਤੇ ਆ। ਰਾਤ ਰਾਤ ਧੱਕਾ ਕਰਾ ਕੇ ਰਾਤ
ਅੱਗੇ
ਰਾਤ ਧੱਕਾ ਕਰਾ ਕੇ ਤੜਕੇ ਸਿੱਧੇ ਗੁਰਦੁਆਰੇ ਮੱਥਾ ਟੇਕਦੇ ਫਿਰਦੇ ਆ। ਇਹਦੇ 'ਚ ਕੀ ਆ ਤੁਹਾਡੇ ਵਾਸਤੇ ਬਈ? ਮੈਂ ਛੇ ਨੰਬਰ 'ਚੋਂ ਉੱਠਿਆ ਸੀ ਮੈਂਬਰ, ਛੇ ਮੈਂਬਰ ਨੰਬਰ ਵਾਰਡ ਵਾਸਤੇ ਤਾਂ ਹੈਗਾ ਹੀ ਹੈਗਾ। ਸਾਰੇ ਪਿੰਡ ਦਾ ਕੋਈ ਬੰਦਾ ਅੱਧੀ ਰਾਤ ਨੂੰ ਆਵਾਜ਼ ਮਾਰੇ ਆ ਕੇ, ਉਹਦੇ ਵਾਸਤੇ ਹਾਜ਼ਰ ਆ।
ਆਪਣੇ ਯਾਰ ਜਿੰਨੇ ਬੰਦੇ
ਤੁਹਾਡੇ ਵਾਸਤੇ ਬਣ ਗਿਆ।
ਐਸੀ ਐਸੀ ਬੰਦੇ ਸੁਣਨ ਦਾ ਕੀ ਪਤਾ ਨਹੀਂ, ਇਹਨਾਂ ਨੇ ਇੰਨਾ ਇੰਨਾ ਖਰਚਾ ਕੀਤਾ ਵਿਚਾਰਿਆਂ ਨੇ ਹੈ, ਇਹਨਾਂ ਨੇ ਫਾਈਲਾਂ ਦੇ ਖਰਚਾ ਕੀਤਾ ਸਾਰੇ ਬੰਦਿਆਂ ਨੇ। ਗਰੀਬ ਬੰਦਿਆਂ, ਦਿਹਾੜੀਦਾਰ ਬੰਦਿਆਂ ਦਾ ਕੰਮ ਛੱਡ ਕੇ ਕਿੰਨਾ ਵਰਕ ਕੀਤਾ ਇਹ ਬੰਦੇ ਨੇ, ਫਾਈਲਾਂ ਦੇ ਪੈਸੇ ਲਾਏ। ਇਹਨਾਂ ਦੇ ਕੀ ਕੰਮ ਹੈ? ਪਹਿਲਾਂ ਹੀ ਕਹਿ ਦਿੰਦੇ ਯਾਰ ਅਸੀਂ ਤੁਹਾਡੇ ਕੋਲ ਫਾਈਲਾਂ ਭਰ ਨਹੀਂ ਦਿੰਦੇ, ਪਹਿਲੇ ਕਹਿ ਦਿੰਦੇ ਅਸੀਂ ਤਾਂ ਆਪਦੇ sarpanch ਚੁਣ ਤੇ ਬਈ ਹੈ। ਗਰੀਬਾਂ ਦੇ ਪੈਸੇ ਲਵਾਤੇ ਇਹਨਾਂ ਨੇ, ਉਹ ਕਿਹਦੇ ਖਾਤੇ ਪਾਉਣੇ, ਕਿੱਥੋਂ ਲਿਆਉਣੇ? ਗਰੀਬ ਬੰਦੇ ਆ ਵਿਚਾਰੇ ਇਹ।
ਤੁਹਾਡੇ ਵਾਸਤੇ ਯਾਰ ਅਸੀਂ ਬਣ ਗਏ ਬਸ ਵੀ ਤੁਹਾਡੇ
ਆਪਾਂ ਬਣ ਗਏ ਬਸ, ਓਕੇ ਰਿਪੋਰਟ।
ਅਸੀਂ ਮੈਂਬਰ ਹੀ ਆ, ਜਿੱਥੇ ਮਰਜ਼ੀ
ਉਹ ਕਾਗਜ਼ੀ
ਇੱਕ ਮਿੰਟ ਭਾਈ, ਕੇਸ ਕਰਾਂਗੇ ਸਾਰੇ ਬੰਦੇ ਨੂੰ ਦਸ ਪਾਵੇ ਕੋਈ ਵੀਹ ਪਾਵੇ, ਕੇਸ ਕਰ ਦਿਓ, ਸਾਰੀ ਨਕਲਾਂ ਲੈ ਕੇ ਸਾਰਿਆਂ ਨੂੰ ਲਾ ਦਿਓ, ਕੇਸ ਕਰੋ।
ਲਾਵਾਂਗੇ, ਚੱਲਾਂਗੇ ਹਾਈ ਕੋਰਟ
ਤੱਕ ਜਾਣਾ ਪਿਆ ਅਸੀਂ ਜਾਵਾਂਗੇ, ਨਾਲ ਜਾਵਾਂਗੇ।
ਐਵੇਂ ਨਹੀਂ ਆਂਦੇ, ਇਹਨੂੰ ਕਾਵਾਂ ਦੀ ਪੰਚਾਇਤ ਆਂਦੇ ਆ ਜਿਹੜੀ ਐ ਚੁਣੀ ਜਾਂਦੀ ਹੈ।
ਕਾਵਾਂ ਵਾਲੀ ਪੰਚਾਇਤ ਆ ਇਹ।
ਹੈ ਹੀ ਇਹਦੇ ਕੀ ਸ਼ੱਕ ਹੈ?
ਮੈਂਬਰ ਕਿੰਨੀਆਂ ਵੋਟਾਂ ਦੇ ਜਿੱਤਿਆ, sarpanch ਕਿੰਨੀਆਂ ਦੇ ਜਿੱਤਿਆ, ਐ ਦੱਸ।
ਨਹੀਂ, ਉਹਨਾਂ ਨੇ ਪਿੰਡ ਦਾ ਵਿਕਾਸ ਕਰਾਂਗੇ, ਫਲਾਨਾ ਕਰਾਂਗੇ, ਤੇ ਅੱਜ ਵਿਕਾਸ ਕਿੱਧਰ ਗਿਆ ਉਹਨਾਂ ਦਾ ਬਈ?
ਜੇ ਲੱਤਾਂ ਮਾਰ ਝੱਲਦੀਆਂ ਸੀ ਤਾਂ
ਇੱਥੇ ਆਉਣ, ਮੈਦਾਨ ਚ ਆਉਣ, ਇੱਥੇ ਮੈਦਾਨ ਚ ਆਉਣ ਇੱਥੇ ਜੇ ਹਿੰਮਤ ਆ।
ਭਾਈ ਜੀ, ਪਹਿਲਾਂ ਨਹੀਂ ਤਾਂ ਉਹ ਪਹਿਲਾਂ ਅੱਗੇ ਉੱਠੇ, ਲੱਤਾਂ ਭਾਰ ਝੱਲਦੀਆਂ ਨੇ, ਮੁਕਾਬਲਾ ਕਰਨ।
ਇੱਕ ਪਾਸੇ ਦਾ ਭਰੱਪਾ ਬਣਾਉਣੇ ਅਸੀਂ ਵੀ ਸਾਡੇ ਪਿੰਡ ਦਾ ਵਿਕਾਸ ਹੋਵੇ ਤੇ ਇੱਕ ਪਾਸੇ ਪਿੰਡ ਨੂੰ ਪਾੜਦੇ ਆ।
ਪਾੜੇ ਹੀ ਆਉਣ, ਸਾਰਿਆਂ ਨੂੰ ਪਤਾ ਹੈ।
ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਬਾਈ ਜੀ, ਭਰੱਪਾ ਬਣਾ ਲਓ, ਹਜੇ ਵੀ ਸਹਿਮਤੀ ਹੋ ਜਾਓ।
ਬਾਈ, ਉਹਨਾਂ ਨੂੰ ਕਹਿੰਦੇ ਸਾਡੇ ਜਿਹੜੇ ਵੀ ਮੈਂਬਰ ਤੁਹਾਡੇ ਤੁਸੀਂ ਬਣਾਏ ਆ ਨਾ, ਉਹਨਾਂ ਤੋਂ ਵੀਹ ਬੰਦਿਆਂ ਦੀ ਸਹਿਮਤੀ ਪਾ ਕੇ ਦਿਖਾ ਦਿਓ।
ਮਧੀਰ ਪਿੰਡ ਆ, ਮੈਂ ਛੇ ਨੰਬਰ ਵਾਰਡ ਦੇ ਵਿੱਚ ਉੱਠ ਕੇ ਮੈਂਬਰੀ ਦੇ ਕਾਗਜ਼ ਭਰੇ ਸੀਗੇ ਜੀ, ਜਿਹੜੇ ਸੰਦ ਸਾਡੇ ਕਾਗਜ਼ ਰੱਦ ਕਰ ਦਿੱਤੇ ਗਏ ਆ, ਰੱਦ ਵੀ ਕਰ ਦਿੱਤੇ ਗਏ, ਧੱਕੇ ਨਾਲ sarpanch ਤੇ ਮੈਂਬਰ ਬਣਾਏ ਗਏ ਆ ਜੀ ਸਾਡੇ ਪਿੰਡ ਦੇ ਵਿੱਚ। ਪਰ ਇਹ ਧੱਕਾ ਜੀ, ਨਜਾਇਜ਼ ਸਾਡੇ ਨਾਲ ਧੱਕਾ ਕੀਤਾ ਗਿਆ। ਜੇ ਦਮ ਸੀ ਤਾਂ ਸਾਡੇ ਨਾਲ ਉਹ ਮੈਦਾਨ ਦੇ ਵਿੱਚ ਉਤਰਦੇ ਜੀ, ਪਰ ਉਹ ਸਾਡੇ ਤੋਂ ਡਰ ਰਹੇ ਆ ਇਸ ਚੀਜ਼। ਇਹ ਨਹੀਂ, ਧੱਕਾ ਤਾਂ ਅਸੀਂ ਨਹੀਂ ਸਹਿਣ ਦੇਣਾ ਜੀ। ਅੱਜ ਅਸੀਂ ਇਸ ਕਾਰਨ ਸਾਡਾ ਮੇਰਾ ਪਿੰਡ ਦਾ ਸਾਰਾ ਪਿੰਡ ਆਇਆ ਜੀ, ਅਸੀਂ ਡਟ ਕੇ ਹੀ ਮੁਕਾਬਲਾ ਕਰਾਂਗੇ ਤੇ ਇਹ ਜੋ ਵੀ ਵੋਟਾਂ ਦੂਰੀ ਵਾਰ ਪੈਣੀਆਂ ਚਾਹੀਦੀਆਂ, ਇਹ ਅਸੀਂ ਨਹੀਂ sarpanch ਨਹੀਂ ਨਾ ਤੇ ਨਾ ਹੀ ਅਸੀਂ ਮੈਂਬਰ ਗਿਣਨਾ ਜੀ ਇਸ ਬੰਦੇ ਨੂੰ। ਇਹ ਮੈਂ ਸੱਚ ਕਹਿਣਾ, ਸਾਡਾ ਪਿੰਡ ਦਾ ਵੀ ਸਾਰੇ ਦਾ ਇਹੀ ਇਹ ਹੈਗਾ ਜੀ, ਜੋ ਕੁਝ ਵੀ ਆ ਇਹ ਧੱਕਾ ਸਾਡੇ ਨਾਲ।